ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਆਹ ਪੀਣ ਵਾਲਾ ਪਾਣੀ ਦਾ ਪਾਈਪ ਨਾ ਗੰਦੇ ਨਾਲੇ ਵਿੱਚ ਦੀ ਹੋ ਕੇ ਜਾਂਦਾ ਹੈ ਜੀ। ਤੇ ਮੈਂ ਹੈ ਨਾ ਐਪਲੀਕੇਸ਼ਨ ਵੀ EO ਸਾਹਿਬ ਗੁਰਾਇਆ ਜੀ ਨੂੰ ਦੇ ਕੇ ਆਇਆ ਸੀਗਾ, ਗੁਰਦੁਆਰਾ ਸਾਹਿਬ ਦੇ ਮੂਹਰੇ ਦਰਵਾਜ਼ੇ ਦੀ ਸਫਾਈ ਤੇ ਆਹ ਨਾਲੀਆਂ ਦੇ ਵਿੱਚੋਂ ਪੀਣ ਵਾਲੇ ਪਾਣੀ ਦੇ ਪਾਈਪ ਬਾਹਰ ਕੱਢਣ ਦੇ ਲਈ। ਦੱਸੋ ਵੀਰ ਜੀ, ਆਹ ਨਾਲੀ ਤੁਹਾਨੂੰ ਦੀਂਹਦੀ ਆ ਕਿ ਜਾਂ ਨਾਲੀ ਵਿੱਚ ਦੀ ਪਾਈਪ ਜਾਂਦਾ ਦੀਂਹਦਾ? ਉਹ ਤਾਂ ਦੇਖ ਲਓ, ਹੈ ਨਾ। ਤੇ ਅੱਧੇ ਪਿੰਡ ਦੇ ਵਿੱਚ, ਹੈ ਨਾ, ਲੋਕ, ਬੱਚੇ, ਇਹਦਾ ਪੇਟ ਦੀਆਂ, ਢਿੱਡ ਦੀਆਂ ਪ੍ਰੋਬਲਮਾਂ ਉਹਨਾਂ ਨੂੰ ਆਉਂਦੀਆਂ ਰਹਿੰਦੀਆਂ ਜੀ। ਤੇ ਆਹ ਹਾਲਾਤ ਹੈ। ਆਹ ਵੀ ਪਾਈਪ ਜਿਹੜਾ ਜਾਂਦਾ ਹੈ ਕੁਲਜੀਤ ਮਿਊਜ਼ਿਕ ਡਾਇਰੈਕਟਰ ਜੀ ਦੇ ਘਰ ਨੂੰ ਜਾਂਦਾ ਹੈ ਤੇ ਆਪਣੇ ਮੋਹਣੀ ਬਾਲਿਆਂ ਦੇ, ਚਿੱਟੀ ਕੋਠੀ ਵਾਲਿਆਂ ਦੇ ਘਰ ਨੂੰ ਪੀਣ ਵਾਲਾ ਪਾਣੀ ਦਾ ਪਾਈਪ ਜਾਂਦਾ। ਉਹਦੇ ਆਹ ਹਾਲਾਤ ਆ। ਇਹ ਕਿਸੇ ਗਰੀਬ ਘਰਾਂ ਨੂੰ ਜਾਂਦੇ ਹੋਏ ਘਰਾਂ ਦੇ ਹਾਲਾਤ ਨਹੀਂ ਹੈਗੇ। ਆਹ ਦੇਖ ਲਓ, ਜੇ ਤੁਹਾਨੂੰ ਕਿਤੇ ਨਾਲੀ ਦੀਂਹਦੀ ਹੋਵੇ ਭਾਜੀ, ਹੈ ਨਾ, ਤੇ ਆਪਾਂ ਦੇਣਦਾਰ ਆ। ਦੇਖ ਲਓ, ਕਿਤੇ ਦੀਂਹਦੀ ਆ ਨਾਲੀ ਬਾਬਾ ਜੀ? ਆਹ ਨਾਲੀ ਆ ਜੀ, ਦੱਸੋ ਕਿਤੇ ਨਾਲੀ ਦੀਂਹਦੀ ਆ? ਇਹਦੇ ਵਿੱਚ ਦੀ ਪੀਣ ਵਾਲਾ ਪਾਣੀ ਦਾ ਪਾਈਪ ਲੰਘ ਰਿਹਾ ਆ। ਤੇ ਤੁਹਾਨੂੰ ਪਤਾ ਪਾਣੀ ਦਾ ਪਾਈਪ ਨੂੰ ਵੀ ਭਾਜੀ ਜੰਗਾਲ ਲੱਗਣ ਲੱਗ ਪਿਆ ਆ। ਆਹ ਦੇਖ ਲਓ ਜੀ, ਇਹ ਆਹ ਲਓ, ਆਹ ਦੇਖੋ, ਜੰਗਾਲ ਹੈ ਕਿ ਨਾ ਜੀ ਸਰਕਾਰ? ਵੀਰ ਜੀ ਦੇਖੋ, ਇਹ ਮੈਂ ਪਾਣੀ ਵਾਲੇ ਪਾਈਪ ਬਾਹਰ ਕਢਾਉਣ ਨੂੰ ਐਪਲੀਕੇਸ਼ਨ ਦੇ ਕੇ ਆਇਆ ਸੀ। ਇਹਨਾਂ ਨੇ ਆਪਣੀ ਰਾਜਨੀਤੀ ਦੇ ਚੱਕਰ ਦੇ ਵਿੱਚ ਸਿਰਫ ਵੀ ਵਿੱਕੀ ਨਾ ਇਹ ਕੰਮ ਕਰਾਵੇ, ਵੀ ਕਿਤੇ ਸਾਡੀ ਦਾ ਘਾਟਾ ਨਾ ਹੋ ਜਾਵੇ, ਭੇਦਭਾਵ ਇਹ ਕਰਦੇ ਆ ਜੀ। ਆਹ ਨਾਲੇ ਬਾਬਾ ਜੀ ਦੀ ਜਗ੍ਹਾ ਮੂਹਰੇ ਹੈਂ, ਬੋਹੜਾਂ ਵਾਲਿਆਂ ਦੀ ਜਗ੍ਹਾ, ਤੁਹਾਨੂੰ ਪਤਾ ਹੀ ਹੈ ਜੀ। ਤਾਂ ਉਹਦੇ ਮੂਹਰਲੇ ਆਹ ਹਾਲਾਤ ਹੈ ਜੀ। ਆਹ ਟੂਟੀਆਂ ਵਾਲਾ ਏਰੀਆ ਜੀ ਸਾਰਾ, ਟੂਟੀਆਂ ਵਾਲਾ ਏਰੀਆ ਜਿਹੜਾ ਆਪਾਂ ਕਹਿੰਦੇ ਹੈਗੇ। ਆਹ ਦੇਖ ਲਓ, ਬੁਰੇ ਹਾਲਾਤ ਹੈ। ਆਹ ਬਾਬਾ ਜੀ ਦੀ ਜਗ੍ਹਾ ਆ ਜੀ, ਇਹਦੇ ਥੱਲੜੇ ਹਾਲਾਤ। ਆਹ ਦੇਖੋ, ਦੀਂਹਦਾ ਹੀ ਨਹੀਂ ਬਾਬਾ ਜੀ, ਇੰਨੇ ਗੰਦ ਆ, ਬੁਰੇ ਹਾਲਾਤ। ਮੇਨ ਰੋਡ ਦੇ ਉੱਤੇ ਆਹ ਹਾਲਾਤ ਆ। ਆਹ ਦੇਖੋ ਜੀ, ਦੇਖੋ, ਦੱਸੋ ਭਾਜੀ, ਆਹ ਸਹੀ ਗੱਲ ਆ ਜੀ? ਦੱਸੋ, ਇੰਨੇ ਬੰਦੇ ਆ ਜੀ, ਇੰਨਾ ਆਪਣੇ ਤੋਂ ਰੁਪਈਆ ਆ, ਆਪਾਂ 10 ਬੰਦੇ ਲਾ ਕੇ ਆਪਾਂ ਸਫਾਈ ਕਿਉਂ ਨਹੀਂ ਕਰਵਾ ਸਕਦੇ? ਆਹ ਸੜਕ ਦੇ ਆਹ ਦੋ ਜਿਹੜੇ ਨਾਲੇ ਆ ਨਾ ਜੀ, ਇਹ ਇਹੀ ਕਿਤੇ ਨਿਕਲ ਜਾਣ ਤਾਂ ਪਿੰਡ ਦੇ ਵਿੱਚ ਪਾਣੀ ਨਾ ਰਵੇ। ਸ਼ਰਮਾ ਟਿਕਟਾਂ ਵਾਲੇ ਜੀ, ਹੈ ਨਾ ਜੀ, ਸ਼ਰਮਾ, ਆਹ ਦੇਖ ਲਓ, ਆਹ ਉਹਨਾਂ ਦੇ ਘਰ ਨੂੰ ਜਾਣ ਵਾਲੀ ਗਲੀ ਆ ਜੀ। ਇਹ ਉਹਨਾਂ ਦੇ ਹੀ ਕਮੇਟੀ ਮੈਂਬਰ ਆ ਸ਼ਰਮਾ ਸਾਹਿਬ ਹੁਣੀ, 15 ਮੈਂਬਰੀ ਕਮੇਟੀ ਦੇ ਵਿੱਚ ਮੈਂਬਰ ਆ ਜੀ। ਆਹ ਉਹਨਾਂ ਦੇ ਘਰ ਦੇ ਬਾਹਰਲੇ ਹਾਲਾਤ ਆ, ਦੱਸੋ।
ਆਹ ਸਾਹਮਣੇ ਘਰ ਆ। ਤੇ ਆਹ ਕਿੱਦਾਂ ਰਹਿੰਦੇ ਹੋਣਗੇ ਭਾਜੀ ਯਾਰ ਬੰਦੇ। ਦੇਖੋ, ਆਹ ਸਫਾਈ ਆ ਜੀ। ਆਹ ਸ਼ਰਮਾ ਸਾਹਿਬ ਉਹਨਾਂ ਦੇ ਘਰ ਦੀ ਬੈਕ ਸਾਈਡ ਦੇ ਘਰ ਦਾ ਦਰਵਾਜ਼ਾ ਜੀ ਉਹਨਾਂ ਦਾ। ਆਹ ਦੇਖੋ ਨਾਲੀ ਦੇ ਹਾਲਾਤ। ਦੱਸੋ, ਪਾਣੀ ਵੀ ਨਹੀਂ ਨਿਕਲਦਾ ਭਾਜੀ, ਗਾਰ ਜੰਮੀ ਪਈ ਹੈ। ਫੇਰ ਤੁਹਾਨੂੰ ਇੱਕ ਘਰ ਮੈਂ ਹੋਰ ਭਾਜੀ ਦਰਸ਼ਨ ਕਰਾ ਦਿੰਦਾ ਜਿਹੜਾ, ਦੇਖ ਲਿਓ। ਸਾਨੂੰ ਜਿੰਦਾ ਲੱਗਾ ਹੈ, ਨਹੀਂ ਤਾਂ ਮੈਂ ਤੁਹਾਨੂੰ ਦਿਖਾਉਣਾ ਸੀ। ਇਹ ਆਪਣਾ ਤੇਲੂ ਭਲਵਾਨ ਹੋਣਾਂ ਦੇ ਇਹ ਛੋਟੇ ਬ੍ਰਦਰ ਦਾ ਘਰ ਹੈ ਭਾਜੀ। ਇਸ ਘਰ ਦੇ ਬਾਲੇ ਡਿੱਗੇ ਹੋਏ ਆ। ਇਹਨਾਂ ਦਾ ਮੁੰਡਾ ਇੱਕ ਜੀਤਾ ਹੈ ਨਾ, ਉਹ ਬਿਮਾਰ ਆ ਇੱਕ ਮਹੀਨੇ ਤੋਂ, ਸੜਕ ਦੇ ਵਿੱਚ ਪਾਗਲਾਂ ਵਾਂਗੂ ਘੁੰਮਦਾ ਆ, ਸਾਰੇ ਪਿੰਡ ਨੂੰ ਦੀਂਹਦਾ ਆ। ਐਵੇਂ 10-15 ਹਜ਼ਾਰ ਰੁਪਈਆ ਵੀ ਨਹੀਂ ਲੱਗਣਾ ਉਸ ਬੰਦੇ ਦਾ ਦਵਾਈ ਦਾਰੂ ਦਾ ਇਲਾਜ ਕਰਵਾਉਣ ਲਈ, ਪਰ ਕੋਈ ਇੰਨੀ ਹਿੰਮਤ ਨਹੀਂ ਦਿਖਾਉਂਦਾ। ਆਹ ਘਰ ਦੇ ਹਾਲਾਤ ਦੇਖ ਲਓ। ਆਹ ਬਾਹਰਲੇ ਆ, ਹਜੇ ਤੁਹਾਨੂੰ ਛੱਤਾਂ ਖੁੱਲ੍ਹੇ ਤੇ ਮੈਂ ਸੈਂਡ ਕਰੂੰਗਾ ਜ਼ਰੂਰ ਜੀ ਐਸੇ ਘਰ ਦੀ। ਤੇ ਬਾਲੇ ਡਿੱਗੇ ਹੋਏ ਆ। ਆਪਾਂ ਹੜ੍ਹ ਪੀੜਤਾਂ ਦੇ ਨਾਂ ਦੇ ਉੱਤੇ ਸੇਵਾ ਕੀਤੀ ਹੈ ਨਾ। ਪੀੜਤ ਮਤਲਬ ਇਕੱਲੇ ਹੜ੍ਹ ਪੀੜਤ ਹੀ ਨਹੀਂ ਹੈਗੇ, ਪੀੜਤ ਉਹ ਆ ਵੀ ਜਿਹੜੇ ਉਹਨਾਂ ਨੂੰ ਵਾਕਈ ਜ਼ਰੂਰਤ ਹੈ। ਚੰਗੇ ਇਨਸਾਨ, ਮਾੜੇ ਇਨਸਾਨ ਹਰੇਕ ਪਾਸੇ ਹੁੰਦੇ। ਬੁਰਾਈ ਮੇਰੇ ਵਿੱਚ ਵੀ ਹੈ, ਬੁਰਾਈ ਇਹਨਾਂ 15 ਮੈਂਬਰੀ ਕਮੇਟੀ ਵਿੱਚ ਵੀ ਹੈ, ਪਰ ਉਹ ਬੁਰਾਈ ਨੂੰ ਬੰਦਾ ਅਣਦੇਖਾ ਕਰ ਦਿੰਦਾ ਜਦੋਂ ਆਪਾਂ ਹੈ ਨਾ ਪਿੰਡ ਦੇ ਭਾਈਚਾਰੇ ਨੂੰ ਕੋਈ ਸੁੱਖ ਸਹੂਲਤ ਦੇਣ ਬਾਰੇ ਕੋਈ ਸੋਚੀਏ ਵੀ, ਹੈ ਨਾ ਜੀ। ਤੇ ਬਾਬਾ ਜੀ, ਇਹ ਵੀ ਆਪਾਂ ਦੁਖੀ ਹੋ ਕੇ ਵੀਡੀਓ ਬਣਾਈ ਆ। ਆਹ ਬੋਪਾਰਾਏ ਦੇ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੀ ਨਾਲੀ ਦੇ ਹਾਲਾਤ ਆ। ਆਹ ਗੁਰਦੁਆਰਾ ਸਾਹਿਬ ਤੋਂ ਆ ਰਹੀ ਆ ਨਾਲੀ ਜੀ, ਦੇਖ ਲਓ। ਮੈਂ ਇੱਧਰ ਤੁਹਾਨੂੰ ਗੁਰਦੁਆਰਾ ਵੀ ਦਿਖਾ ਲੈਣਾ। ਆਹ ਦੇਖੋ ਜੀ, ਆਹ ਨਾਲੀਆਂ ਬਾਬਾ ਜੀ, ਮਤਲਬ ਕੁਛ ਵੀ ਨਹੀਂ ਗੱਲ ਹੈਗੀ ਸਰਕਾਰ। ਆਪਾਂ ਬਿਨਾਂ ਮਤਲਬ ਕਰ ਤੋਂ ਕੱਲ੍ਹ ਵੀ ਮੈਂ ਜਿਹੜੇ ਸਵਿੱਚ ਸੁੱਚ ਲਵਾ ਕੇ ਆਇਆ, ਮੈਂ ਆਪਣੇ ਪਰਸਨਲ ਪੈਸਿਆਂ ਦੇ ਵਿੱਚੋਂ ਲਵਾ ਕੇ ਆਇਆ। ਅੱਜ ਵੀ ਮੈਨੂੰ ਮਿਸਤਰੀ ਨਹੀਂ ਮਿਲਿਆ, ਨਹੀਂ ਤਾਂ ਮੈਂ ਉਹ ਮਿਸਤਰੀ ਲਾ ਦੇਣਾ ਸੀ ਇੰਨੇ ਚਿਰ ਨੂੰ। ਕੀ ਆ, 1000 2000 ਰੁਪਈਆ ਜੇ ਆਪਣੇ ਕੋਲੋਂ ਵੀ ਆਪਾਂ ਖਰਚ ਲਵਾਂਗੇ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਣ ਲੱਗੀ ਜੀ। ਆਹ ਤਾਰ ਇੱਥੇ ਟੁੱਟੀ ਹੋਈ ਸੀ ਕਈ ਮਹੀਨਿਆਂ ਤੋਂ, ਆਹ ਮੈਂ ਕਹਿ ਕੇ ਪਵਾਈ ਆ। ਆਹ ਵੀਡੀਓ ਪਾਉਣ ਤੋਂ ਬਾਅਦ ਚ ਦੇ ਹਾਲਾਤ ਆ। ਆਹ ਗੁਰਦੁਆਰਾ ਸਾਹਿਬ ਦਾ ਪਾਣੀ ਆ ਰਿਹਾ ਬਾਹਰ, ਆਹ ਉਹਨਾਂ ਦੇ ਨਾਲੀ ਦੇ ਹਾਲਾਤ ਦੇਖ ਲਓ। ਆਹ ਗੁਰਦੁਆਰਾ ਸਾਹਿਬ ਦੀ ਨਾਲੀ ਆ ਜੀ, ਆਹ ਦੇਖੋ, ਆਹ ਗੁਰਦੁਆਰਾ ਸਾਹਿਬ ਹੈ। ਦੱਸੋ, ਇਹਨਾਂ ਦੇ ਕੋਲ ਇੱਕ ਸਫਾਈ ਕਰਮਚਾਰੀ ਨੂੰ ਵੀ ਨਹੀਂ ਕਹਿ ਹੁੰਦਾ ਵੀ ਭਾਈ ਗੁਰਦੁਆਰੇ ਸਾਹਿਬ ਦੇ ਮੂਹਰੇ ਰੋਜ਼ ਝਾੜੂ ਵੱਜਣਾ ਚਾਹੀਦਾ ਆ। ਆਹ ਗੁਰਦੁਆਰਾ ਸਾਹਿਬ ਦੇ, ਆਹ ਦੇਖ ਲਓ ਐਂਟਰੀ ਦੇ ਹਾਲਾਤ ਆ। ਮੈਂ ਤਾਂ ਨਹੀਂ ਸੱਟ ਦਿੱਤੇ ਹੁਣੇ ਆ ਕੇ ਭਾਵੇਂ ਜੀ। ਆਹ ਦੇਖ ਪਾਣੀ, ਆਹ ਪਿੰਡ ਦੇ, ਆਹ ਦੇਖ ਲਓ ਗੁਰਦੁਆਰਾ ਸਾਹਿਬ ਦੇ। ਆਹ ਮੈਂ ਤਾਂ ਨਹੀਂ ਪਾ ਦਿੱਤੇ ਜੀ ਅੰਦਰ ਵੀ ਹੁਣ। ਆਹ ਦੇਖੋ।
ਕਿੱਦਾਂ ਮਤਲਬ ਆਪਾਂ ਕਿਹੜੀ ਮਤਲਬ ਦੇਖ ਲਓ ਜੀ, ਆਹ ਮੂੰਹ ਬੁਰੇ ਹਾਲਾਤ ਹੈ। ਆਹ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਮੂਹਰੇ ਦੱਸੋ ਜੀ, ਇਹਦੇ ਉੱਤੋਂ ਕੋਈ ਬੰਦਾ ਬੁੜੀ ਕੋਈ ਡਿੱਗ ਨਹੀਂ ਸਕਦਾ ਸਰਕਾਰ? ਭਾਜੀ, ਮਤਲਬ ਇਹ ਦੁੱਖ ਆ ਪੂਰੇ ਪਿੰਡ ਦਾ। ਲੋਕੀ ਗਰੀਬ ਮਾਤੜ ਆ, ਲੋਕੀ ਨਹੀਂ ਆਵਾਜ਼ ਉਠਾ ਸਕਦੇ, ਹੈ ਨਾ? ਤਾਂ ਕਿਸੇ ਨੂੰ ਤਾਂ ਆਵਾਜ਼ ਉਠਾਉਣੀ ਪਊਗੀ ਜੀ। ਇਸ ਕਰਕੇ ਪਾਈ ਆ ਬਾਬਾ ਜੀ, ਮੈਨੂੰ ਕੋਈ ਆਪਣੇ ਪਰਸਨਲ ਨਹੀਂ ਗੱਲਬਾਤ ਹੈਗੀ। ਮੈਂ ਤਾਂ ਆਪਣੀ ਘਰ ਦੇ ਵਿੱਚ, ਘਰ ਵਾਲੀ ਦੀ ਗਲੀ ਦੇ ਵਿੱਚ ਆਪ ਵੀ ਝਾੜੂ ਮਾਰ ਲੂੰਗਾ ਭਾਜੀ। ਆਹ ਗੁਰਦੁਆਰਾ ਸਾਹਿਬ ਦੇ ਬਾਹਰਲੇ ਹਾਲਾਤ ਆ ਜੀ ਇਹ। ਆਹ ਦੇਖੋ, ਆਹ ਬੋਰੇ ਪਿਆਂ ਨੂੰ, ਆਹ ਕੂੜੇ ਪਏ ਨੂੰ, ਮਤਲਬ ਇਹ ਨਹੀਂ ਵੀ ਅੱਜ ਦਾ ਦਿਨ ਦਾ ਪਿਆ ਆ, ਤੁਸੀਂ ਆਪ ਦੇਖ ਸਕਦੇ ਹੋ ਨਾ। ਵੀਡੀਓ ਵੀ ਆਪਾਂ ਪਰਸੋਂ ਦੀ ਪਾਈ ਆ, ਪਰਸੋਂ ਵੀ ਇਹੀ ਹਾਲਾਤ ਇੱਥੇ ਸੀਗੇ। ਆਹ ਗੁਰਦੁਆਰਾ ਸਾਹਿਬ ਹੈ, ਦੇਖ ਲਓ। ਹੁਣ ਦੱਸੋ ਸਰ ਵੀ ਹਜੇ ਤੁਹਾਨੂੰ ਸਰ ਇੱਕੇ ਹੀ ਗਲੀ ਦੀ ਅੱਧਾ ਕੁ ਹਿੱਸਾ ਦਿਖਾ ਲਿਆ ਜੀ। ਤੇ ਇਸ ਕਰਕੇ ਸਰ ਤੁਸੀਂ ਇਹਨਾਂ ਨੂੰ ਖਿੱਚੋ ਵੀ ਭਾਈ ਤੁਸੀਂ, ਚਲੋ ਤੁਸੀਂ ਇੰਨੀ ਭਾਈ ਮਦਦ ਕਰਦੇ ਆ, ਚਲੋ ਤੁਸੀਂ ਪੈਸਾ ਵੀ ਭੇਜਦੇ ਆ ਲੱਖਾਂ ਰੁਪਈਆ, ਤੁਸੀਂ ਕਹਿ ਦਿਓ ਇੱਕ ਵਾਰੀ, ਤੂੰ ਕਹ ਭਾਈ 5-10 ਹਜ਼ਾਰ ਰੁਪਈਆ ਹੋਰ ਅਸੀਂ ਭੇਜ ਦਿੰਦੇ ਹਾਂ, ਸਫਾਈ ਕਰਮਚਾਰੀ ਰੱਖ ਦਿਓ, ਹੈ ਨਾ ਜੀ। ਸਰ ਇਹ ਦੁੱਖ ਆ ਬੋਪਰਿਆਂ ਦਾ, ਮੇਰਾ ਇਕੱਲੇ ਦਾ ਨਹੀਂ ਜੀ। ਆਹ ਮੁੰਨੇ ਭਨੋਟ ਜੀ ਦਾ ਘਰ ਆ ਤੇ ਆਹ ਹਾਲਾਤ ਆ ਉਹਨਾਂ ਦੇ ਬਾਹਰਲੇ ਘਰ ਦੇ। ਮਤਲਬ ਤਗੜੇ ਤੋਂ ਤਗੜੇ ਘਰਾਂ ਦੇ ਆਹ ਹਾਲਾਤ ਆ ਜੀ। ਤੇ ਸੋਚੋ ਤੁਸੀਂ ਸਰ, ਜਿਹੜੇ ਗਰੀਬ ਪਰਿਵਾਰ ਆ, ਮਾਤੜ ਆ, ਉਹਨਾਂ ਵਾਲੇ ਪਾਸੇ ਇਹ ਝਾੜੂ ਮਾਰਨ ਨੂੰ ਭੇਜਦੇ ਹੋਣਗੇ ਬੰਦੇ? ਇਹ ਤਾਂ ਇੰਨੀ ਗੰਦੀ ਰਾਜਨੀਤੀ ਬੋਪਰਿਆਂ 'ਚ ਚੱਲ ਰਹੀ ਆ, ਇੰਨੀ ਬੁਰੇ ਹਾਲਾਤ ਆ ਦੇਖ। ਬਾਕੀ ਸਰ ਮੈਨੂੰ ਕੋਈ ਇਤਰਾਜ਼ ਨਹੀਂ, ਜੇ ਲੋਕੀ ਇੱਦਾਂ ਹੀ ਮਤਲਬ ਪਿੰਡ 'ਚ ਗੰਦ ਰਹਿਣਾ ਚਾਹੁੰਦੇ ਆ, ਨਾ ਪਾਇਆ ਕਰਾਂਗੇ ਆਪਾਂ ਵੀਡੀਓ, ਹੈ ਨਾ ਜੀ। ਮੈਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਸਰ। ਆਹ ਸ਼ਰਮਾ ਹੋਣਾਂ ਦਾ ਦੂਸਰਾ ਘਰ ਆ, ਸ਼ਰਮਾ ਟਿਕਟਾਂ ਵਾਲਿਆਂ ਦਾ। ਦੇਖ ਲਓ। ਠੀਕ ਹੈ ਬਾਬਾ ਜੀ, ਗੁਸਤਾਖੀ ਮਾਫ, ਬਸ ਬੇਨਤੀ ਹੋਈ ਆ ਨਾ ਜੀ। ਕਿਉਂ ਤੁਹਾਡੇ ਤੋਂ ਇਹ ਪੈਸੇ ਲੈਂਦੇ ਆ NRI ਭਰਾਵਾਂ ਤੋਂ, ਤਾਂ ਹੀ NRI ਭਰਾਵਾਂ ਮੂਹਰੇ ਬੇਨਤੀ ਕੀਤੀ ਸੀ ਵੀ ਇਹਨਾਂ ਤੋਂ ਪੁੱਛੋ ਮਾੜਾ ਮੋਟਾ ਕਰਦੇ ਕੀ ਪਏ ਆ, ਠੀਕ ਨਹੀਂ ਜੀ? ਹੁਣ ਦੇਖੋ, ਚਲੋ ਬਹੁਤ ਪੈਸੇ ਇਕੱਠੇ ਹੁੰਦੇ ਆ ਜੀ, ਅਸੀਂ ਕਦੀ ਨਹੀਂ ਕਿਸੇ ਤੋਂ ਮੰਗਿਆ। ਤੇ ਮੈਂ ਹੁਣ ਤੁਹਾਨੂੰ ਆਪਣੀ ਗਊਸ਼ਾਲਾ ਦੇ ਵੀ ਚਲੋ ਥੋੜ੍ਹਾ ਜਿਹਾ ਦਿਖਾ ਦਿੰਦਾ ਹਾਲਾਤ। ਜਿਨ੍ਹਾਂ ਨੇ ਸਰ ਮਿਹਨਤ ਕਰਨੀ ਹੁੰਦੀ ਹੈ ਨਾ, ਉਹ ਕਿਸੇ ਦੇ ਮੂਹਰੇ ਇੱਦਾਂ ਹੱਥ ਨਹੀਂ ਜੀ ਅੱਡਦੇ, ਤੇ ਆਪ ਮਿਹਨਤ ਕਰਨੀ ਪੈਂਦੀ ਆ ਫੇਰ ਆ। ਆਹ ਦੱਸੋ ਜੀ, ਆਹ ਬਾਬਾ ਜੀ ਦੀ ਜਗ੍ਹਾ ਆ, ਆਹ ਬਾਹਰ ਮੂਹਰੇ ਹਾਲਾਤ ਦੱਸੋ। ਤੁਹਾਨੂੰ ਲੱਗਦਾ ਕਦੀ ਝਾੜੂ ਵੱਜਾ ਹੋਊਗਾ ਇੱਥੇ? ਹੈਂ? ਆਹ ਮੋਹਣੀ ਵਕੀਲ ਹੋਣਾਂ ਚਿੱਟੀ ਕੋਠੀ ਵਾਲਿਆਂ ਨੂੰ ਜਾਂਦਾ ਰਾਹ ਆ। ਇਹ ਤਕੜੇ ਘਰਾਂ ਦੇ ਰਸਤਿਆਂ ਦੇ ਵਿੱਚ ਵੀ ਨਹੀਂ ਝਾੜੂ ਮਾਰਿਆ ਜਾ ਰਿਹਾ ਬਾਬਾ ਜੀ। ਕੰਮ ਕੋਈ ਬਾਹਲੇ ਵੱਡੇ ਵੱਡੇ ਨਹੀਂ ਹੈਗੇ ਜੀ। ਆਹ ਮੇਰੀ ਗਊਸ਼ਾਲਾ ਆ, ਤੁਸੀਂ ਦੇਖ ਲਓ, ਬਾਂਸ ਸਾਡੇ ਟੁੱਟੇ ਹੋਏ ਆ ਤੇ ਟੋਟੇ ਬੰਨ੍ਹ ਕੇ ਅਸੀਂ ਆਪਣਾ ਟਾਈਮ ਪਾਸ ਕਰਦੇ ਹਾਂ। ਸਾਨੂੰ ਤੰਗੀ ਆ। ਇਹ ਤਾਂ ਇੱਕ ਬੰਦੇ ਨੂੰ ਵੀ ਨਹੀਂ ਸੰਭਾਲਦੇ।
ਤੇ ਅਸੀਂ ਤਾਂ ਫੇਰ ਵੀ ਮਤਲਬ ਆਹ 20, 25, 30 ਪਸ਼ੂ ਜਿਹੜੇ ਹੈਗੇ ਆ, ਅਸੀਂ ਸੰਭਾਲਦੇ ਪਏ ਆ। ਆਹ ਹਾਲਾਤ ਦੇਖ ਲਓ, ਅਸੀਂ ਇੱਦਾਂ ਦੇ ਹਾਲਾਤਾਂ ਦੇ ਵਿੱਚ ਵੀ ਕਦੀ ਲੋਕਾਂ ਦੇ ਕੋਲ ਪੈਸਾ ਨਹੀਂ ਇਕੱਠਾ ਕੀਤਾ। ਹੈਂ, ਆਹ ਦੇਖੋ, ਸਾਡੀਆਂ ਖੁਦ ਦੀਆਂ ਆਪਣੀਆਂ ਦੀ ਅਸੀਂ ਕਿੰਨੇ ਤੰਗ ਆ, ਅਸੀਂ ਫੇਰ ਵੀ ਮਤਲਬ ਆਪਣੇ ਕੋਲੋਂ ਪੈਸਾ ਖਰਚਦੇ ਹਾਂ। ਕੱਲ੍ਹ ਵੀ ਆਪਣੇ ਕੋਲੋਂ ਪੈਸਾ ਖਰਚ ਕੇ ਉੱਥੇ ਬੋਰਡ ਲਵਾ ਕੇ ਆਏ। ਦੇਖੋ, ਇੰਨੇ ਪਸ਼ੂਆਂ ਨੂੰ ਸਾਂਭਦੇ ਆ, ਖਰਚਾ ਆਉਂਦਾ ਹੀ ਆ। ਦੱਸੋ, ਕਿਹਦੇ ਕੋਲੋਂ ਅੱਜ ਤੱਕ ਅਸੀਂ ਵੀਡੀਓ ਬਣਾ ਕੇ ਲੋਕਾਂ ਤੋਂ ਪੈਸੇ ਮੰਗੇ ਹੋਣ ਜਾਂ ਗੁਰਾਇਆਂ ਦੇ ਵਿੱਚੋਂ ਜਾਂ ਬੋਪਰਿਆਂ ਚੋਂ ਪਰਚੀਆਂ ਕੱਟੀਆਂ ਹੋਣ? ਕਦੀ ਵੀ ਨਹੀਂ ਸਰ। ਆਪਣੀ ਜੇਬ ਚੋਂ ਜਿਹੜਾ ਇੱਥੇ ਆ ਕੇ 100-50 ਦੇ ਗਿਆ, ਉਹੀ ਦੇ ਗਿਆ। ਅਸੀਂ ਨਹੀਂ ਕਦੀ ਕਿਸੇ ਨੂੰ ਰੋਕ ਕੇ ਕਿਹਾ, ਨਾ ਕਦੀ ਬਲੈਤੀਆਂ ਨੂੰ ਫੋਨ ਕੀਤੇ ਆ। ਦੱਸੋ, ਹੈ ਨਾ? ਆਹ ਸਾਡੇ ਖੁਦ ਦੇ ਆਪਣੇ ਆਹ ਸ਼ੈੱਡ ਪੈਣ ਵਾਲੀ ਆ ਗਾਈਆਂ ਵਾਸਤੇ, ਹੌਸਪੀਟਲ ਦੇ ਲਈ ਤਿਆਰੀ ਚੱਲਦੀ ਪਈ ਸੀਗੀ ਵੀ ਪਸ਼ੂਆਂ ਦਾ ਹਸਪਤਾਲ ਬਣਾਵਾਂਗੇ ਇੱਥੇ। ਇਹਦੀ ਸ਼ੈੱਡ ਨਹੀਂ ਪਈ, ਅਸੀਂ ਫਿਰ ਵੀ ਪਿੰਡ ਦੇ ਭਲਾਈ ਦੇ ਲਈ ਸੋਚਦੇ ਹਾਂ। ਦੇਖੋ, ਅਸੀਂ ਤਾਂ ਤਰਪਾਲਾਂ 'ਚ ਗੁਜ਼ਾਰਾ ਕਰਕੇ ਵੀ ਪਿੰਡ ਦੀ ਸੇਵਾ ਕਰਨ ਲੱਗੇ ਆ। ਇਹ ਸਾਰੇ ਰੱਜੇ ਪੁੱਜੇ ਲੱਖਾਂ ਰੁਪਈਆ ਕਮਾਉਣ ਵਾਲੇ, ਫੇਰ ਵੀ ਪਿੰਡ ਦੇ ਆਹ ਹਾਲਾਤ ਹੋਣ ਤਾਂ ਦੱਸੋ ਜੀ, ਫੇਰ ਵੀ ਜੇ ਆਪਾਂ ਸ਼ਾਬਾਸ਼ੀ ਨਾ ਦਈਏ ਇਹਨਾਂ ਨੂੰ, ਫਿਰ ਆਪਾਂ ਇੱਥੇ ਹੋਣ ਦਾ ਕੀ ਫਾਇਦਾ? ਲੋਕਾਂ ਦੇ ਹੱਕ, ਮਤਲਬ ਹਿੱਤ ਦੇ ਵਿੱਚ ਆਵਾਜ਼ ਜੀ ਕੌਣ ਚੱਕੂਗਾ? ਗੱਲ ਕਿ 15 ਮੈਂਬਰੀ ਕਮੇਟੀ ਨਾਲ ਮੇਰਾ ਕੋਈ ਪਰਸਨਲ ਗੱਲਬਾਤ ਵੀ ਹੈ ਨਹੀਂ ਗੀ। ਇਹ ਤਾਂ ਪਿੰਡ ਦਾ ਆਪਾਂ ਨੂੰ ਗੱਲ ਹੈ ਜੀ। ਤੁਸੀਂ ਕਦੇ ਪਿੰਡ ਵਾਲਿਆਂ ਨੂੰ ਫੋਨ ਕਰਕੇ ਪੁੱਛ ਲਓ ਜੇ ਹੋਰ ਵੀ ਦੋ ਚਾਰ ਘਰ ਜਿਹੜੇ 15 ਮੈਂਬਰੀ ਕਮੇਟੀ ਤੋਂ ਬਾਹਰਲੇ ਆ, ਤਾਂ ਤੁਹਾਨੂੰ ਫਿਰ ਦੱਸਣਗੇ ਜੀ ਉਹ ਵੀ ਪਿੰਡ ਦੇ ਕੀ ਹਾਲਾਤ ਹੈ। ਆਹ ਦੇਖ ਲਓ। ਇਸ ਕਰਕੇ ਸਰ, ਕੋਈ ਗੱਲ ਨਹੀਂ, ਜੇ ਤੁਸੀਂ ਹੋਰ ਵੀ ਕਹੋਗੇ ਤਾਂ ਆਪਾਂ ਹੋਰ ਵੀ ਪਿੰਡ ਦਾ ਵਿਕਾਸ ਇਹਨਾਂ ਦਾ ਕੀਤਾ ਹੋਇਆ ਦਿਖਾਇਆ ਵਾ। ਇਹ ਤਾਂ ਇੱਕ ਗਲੀ ਦਿਖਾ ਲਈ ਆਪਾਂ ਤੁਹਾਨੂੰ ਸਰ, ਹੈ ਨਾ? ਤੇ ਵੀਡੀਓ ਤੁਹਾਨੂੰ ਭੇਜੀ ਆ ਪਹਿਲਾਂ ਵੀ, ਹੈ ਨਾ, ਉਹ ਪੁਰਾਣੀ ਵੀਡੀਓ ਆ, ਉਹਦੇ ਵਿੱਚ ਵੀ ਦੇਖ ਲਓ ਕਿੱਦਾਂ ਦੇ ਹਾਲਾਤ ਆ। ਉਦੋਂ ਤੋਂ ਲੈ ਕੇ ਹੁਣ ਤੱਕ ਜੇ ਹਾਲਾਤ ਸੁਧਰੇ ਆ, ਹੈਂ, ਸਾਲ ਤੋਂ ਉੱਪਰ ਹੋ ਗਿਆ ਜੀ ਇਹਨਾਂ ਦੇ ਕੋਲ ਹੁਣ ਰੱਖ ਲਓ ਵੀ ਪਾਵਰ ਆਏ ਨੂੰ, ਸੱਤਾ ਆਏ ਨੂੰ, ਤੇ ਸਾਲ ਦੇ ਵਿੱਚ ਵੀ ਇਹਨਾਂ ਦੇ ਕੋਲ ਆਹ ਕੰਮ ਨਹੀਂ ਕਰਵਾ ਹੋਏ ਸਰ। ਦੇਖੋ ਕਿੰਨੀ ਕੁ ਇਹ ਮਤਲਬ ਮਿਹਨਤ ਕਰਨ ਵਾਲੇ ਆ ਜੀ, ਫਿਰ ਤੁਸੀਂ ਸਮਝ ਹੀ ਸਕਦੇ ਆ ਸਰ। ਆਹ ਦੇਖੋ ਪੀਣ ਵਾਲੇ ਪਾਣੀ ਦੇ ਪਾਈਪ, ਜੇ ਕੋਈ ਦੱਸ ਦੇਵੇ ਪਾਣੀ ਦਾ ਪਾਈਪ ਕਿੱਥੇ ਦੀ ਜਾਂਦਾ ਆ, ਤਾਂ ਸਰ ਆਪਾਂ ਦੇਣਦਾਰ ਆ। ਹੈਂ, ਉਹ ਲੰਗੜਦੀਨ ਹੋਣੀਂ ਦੇਖੋ ਤੁਹਾਡੇ ਬੰਦੇ, ਇਹਨਾਂ ਨੂੰ ਇਹ ਦੀਂਹਦਾ ਨਹੀਂ ਹੈਗਾ ਜੀ ਅਸੀਂ ਵੀਡੀਓ ਬਣਾਉਂਦੇ ਆ ਤਾਂ ਨਾ ਸਾਨੂੰ ਬਣਾਉਣ ਦਾ ਮੌਕਾ ਦੇਣ, ਇਹ ਕੰਮ ਕਰਨ ਤੇ ਸਾਨੂੰ ਤੰਗ ਨਾ ਕਰਨ। ਜੇ ਸਾਡੇ ਰਸਤੇ ਦੀਆਂ ਰੁਕਾਵਟਾਂ ਬਣਨਗੇ ਤਾਂ ਮੈਂ ਤਾਂ ਸਰ ਫੇਰ ਤੁਹਾਨੂੰ ਪਤਾ ਹੀ ਹੈ ਜੀ, ਬੰਦਾ ਜਵਾਬ ਤਾਂ ਫਿਰ ਦਿੰਦਾ ਹੀ ਆ। ਆਹ ਵੀਡੀਓ ਵੀ ਜਿਹੜੀ ਆਪਾਂ ਬਣਾ ਕੇ ਪਾਈ ਹੋਈ ਸੀ, ਇਹਨਾਂ ਦਾ ਜਵਾਬ ਹੀ ਦਿੱਤਾ ਸੀ ਮੈਂ ਇਹਨਾਂ ਦਾ। ਆਹ ਹਾਲਾਤ ਆ, ਦੇਖ ਲਓ।
ਠੀਕ ਆ ਬਾਬਾ ਜੀ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਣੀ ਹੈ ਸਰ, ਹੈ ਨਾ? ਆਪਾਂ ਤੁਹਾਨੂੰ ਵੀ ਕਾਹਨੂੰ ਪਰੇਸ਼ਾਨ ਕਰਨਾ। ਇਹ ਤਾਂ ਸਿਰਫ ਇੱਕ ਜਿੱਦਾਂ ਸਿਰਫ ਤੁਹਾਡੇ ਮੂਹਰੇ ਆਪਾਂ ਬੋਪਾਰਿਆਂ ਦਾ ਚਿਹਰਾ ਜਿਹਾ ਦਿਖਾਉਣਾ ਚਾਹੁੰਦੇ ਹਾਂ ਵੀ ਸਾਰੇ ਜਿਹੜੇ ਬੋਪਾਰਿਆਂ ਦੇ ਵਾਸੀ ਆ, ਉਹਨਾਂ ਨੂੰ ਪਤਾ ਲੱਗੇ। ਠੀਕ ਹੈ ਸਰ, ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ ਆਪਣੇ ਭਰਾ ਨੂੰ।